ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਆਪਾਂ ਅੱਜ ਆਏ ਸੀ ਬਾਈ ਰਮਨ ਕੋਲੇ ਜਲਾਲਾਬਾਦ, B&B ਬਾਈ ਹੋਰਾਂ ਕੋਲੇ ਏਸ ਟਰੈਕਟਰ ਦੀ ਏਜੰਸੀ ਆ ਏਸ ਦੀ। ਤੇ ਬਈ ਟਰੈਕਟਰ ਜਿਹੜਾ ਇਹ, ਇਹਦੇ 'ਚ ਜ਼ਿਮੀਂਦਾਰ ਦੇ ਬਹੁਤ ਪੈਸਿਆਂ ਦੀ ਬਚਤ ਹੋਣ ਵਾਲੀ ਆ। ਨਵਾਂ ਟਰੈਕਟਰ, ਜਾਇਜ਼ ਜਿਹੇ ਰੇਟ ਦਾ ਟਰੈਕਟਰ ਮਿਲਦਾ। ਇਹ 2 ਸਪੀਡ 'ਚ ਹੈਗਾ। ਬਾਈ ਨਾਲ ਕਰਦੇ ਆ ਗੱਲਬਾਤ ਰਮਨ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ ਜੀ?
ਵਧੀਆ ਜੀ ਵਧੀਆ।
ਤੇ ਬਾਈ ਇਹ ਟਰੈਕਟਰ ਕਿੰਨੇ ਸਿਲੰਡਰ ਟਰੈਕਟਰ ਹੈਗਾ ਇਹ?
ਪਹਿਲਾਂ ਤਾਂ ਵੀਰ ਜੀ ਜਲਾਲਾਬਾਦ ਪਹੁੰਚਣ ਤੇ ਤੁਹਾਡਾ ਸਵਾਗਤ ਹੈ।
ਧੰਨਵਾਦ ਜੀ।
ਇਹ ਵੀਰ ਜੀ 4 ਸਿਲੰਡਰ ਟਰੈਕਟਰ ਹੈ ਜੀ।
4 ਸਿਲੰਡਰ ਟਰੈਕਟਰ ਹੈਗਾ।
ਹਾਂਜੀ।
ਤੇ ਇੰਜਣ ਦੀ ਗੱਲ ਕਰੀਏ ਜੇ ਆਪਾਂ?
ਇਹ ਇੰਜਨ ਇਸ ਕੰਪਨੀ ਨੇ ਆਪਦਾ ਹੀ ਇੰਜਨ ਮਤਲਬ ਤਿਆਰ ਕੀਤਾ ਹੈ।
ਠੀਕ ਹੈ।
ਜਿੱਦਾਂ ਜੀਟਾ ਟਾਈਪ ਇੰਜਨ ਸੀ ਨਾ ਪਹਿਲਾਂ ਆਉਂਦੇ ਸੀ, ਉਦਾਂ ਇਸ ਨੇ ਆਪਦਾ ਇੰਜਨ ਤਿਆਰ ਕੀਤਾ ਹੈ।
ਠੀਕ ਹੈ। ਠੀਕ ਹੈ। ਆ ਦਿਖਾ ਦੀ ਇੰਜਣ। ਇੰਜਣ ਆਪ ਤਿਆਰ ਕਰਿਆ। ਪੰਪ ਕਿਹੜੀ ਕੰਪਨੀ ਦਾ ਦੇ ਦੇ?
ਪੰਪ ਮਾਈਕੋ ਦਾ ਜੀ।
ਮਾਈਕੋ ਦਾ ਪੰਪ ਆ।
ਹਾਂਜੀ ਹਾਂਜੀ।
ਠੀਕ ਆ। ਤੇ ਇਹ 2 ਸਪੀਡ ਦਾ ਹੈਗਾ?
ਇਹ 2 ਸਪੀਡ ਚ ਸਾਈਡ ਗੇਅਰ ਦੇ ਵਿੱਚ। ਤੇ ਜਿੱਦਾਂ ਸਵਰਾਜ ਦਾ ਟਾਈਪ ਗੇਅਰ ਆਉਂਦਾ, ਉਦਾਂ ਹੀ ਇਹ ਟਰੈਕਟਰ ਹੈ ਜੀ।
ਠੀਕ ਹੈ। ਠੀਕ ਹੈ। ਇਹ 16 ਦੇ ਟਾਇਰਾਂ ਚ ਆ ਗਿਆ ਨਾ ਬਾਈ?
ਹਾਂਜੀ, ਇਹਦੇ ਵਿੱਚ ਦੋ ਆਪਸ਼ਨਾਂ ਹੁੰਦੀਆਂ ਨੇ। ਜਿੱਦਾਂ ਤੁਸੀਂ 14 ਦੇ ਟਾਇਰ ਵੀ ਲੈ ਸਕਦੇ ਹੋ, ਆਮ 14 ਦੇ ਟਾਇਰ ਵੀ ਆਉਂਦੇ ਨੇ, ਪਰ ਜਿੱਦਾਂ ਜ਼ਿਮੀਂਦਾਰਾਂ ਦੀ ਡਿਮਾਂਡ ਰਹਿੰਦੀ ਯਾਰ ਵੀ ਸਾਨੂੰ 16 ਦੇ ਟਾਇਰ ਚਾਹੀਦੇ ਨੇ, ਕਿਉਂਕਿ 16 ਦੇ ਟਾਇਰਾਂ ਜ਼ੋਰ ਥੋੜਾ ਜਿਹਾ ਵੱਧ ਮਾਰਦਾ।
ਠੀਕ ਹੈ। ਠੀਕ ਹੈ। ਠੀਕ ਹੈ। ਹਾਂ, ਤੇ ਇਹਦੇ ਪਾਵਰ ਸਟੀਅਰਿੰਗ ਵਾਲਾ ਵੀ ਦੂਜਾ ਆ ਗਿਆ ਨਾ, ਦੋਨੇ ਪਾਸੇ ਟਾਇਰ ਵਾਲਾ।
ਹਾਂਜੀ, ਇਹਦਾ ਆਮ ਤਾਂ ਇੱਕ ਹੀ ਸਿੰਗਲ ਪਾਵਰ ਸਟੀਅਰਿੰਗ ਆਉਂਦਾ, ਇਹ ਡਬਲ ਇੰਡਕਸ਼ਨ ਸਰਵ।
ਉਹ ਥੋੜਾ ਲੀਕ ਜ਼ਿਆਦਾ ਹੁੰਦਾ ਸੀ ਨਾ ਉਸ।
ਹਾਂਜੀ ਹਾਂਜੀ ਹਾਂਜੀ।
ਇਹ ਕੰਪਨੀ ਨੇ ਵਧੀਆ ਕੰਮ ਕਰਿਆ ਹੋਇਆ ਇਹ।
ਹਾਂਜੀ ਹਾਂਜੀ।
ਤੇ ਇਹਦੀ ਬਾਈ ਕਿੰਨੇ ਹਾਰਸ ਪਾਵਰ ਆ ਗਿਆ ਇਹ?
ਇਹ 65 ਹਾਰਸ ਪਾਵਰ ਟਰੈਕਟਰ ਹੈ 4 ਸਿਲੰਡਰ ਦੇ ਵਿੱਚ। ਇਹ ਬਾਕੀ ਇਹਦੀ ਆਰਸੀ ਜਿਹੜੀ ਹੈ ਉਹ 50 HP ਦੀ ਬਣੇਗੀ।
ਠੀਕ ਹੈ। ਠੀਕ ਹੈ, ਮੰਨ ਲਓ ਲੁਕੋਈ ਹੈ।
ਹਾਂਜੀ ਹਾਂਜੀ, ਕਿਉਂਕਿ ਪਾਵਰ ਜ਼ਿਆਦਾ ਹੈ, ਰੇਟ ਵੀ ਆਪਾਂ ਨੂੰ 50 HP ਦੇ ਦਾ ਹੀ ਮਿਲੂਗਾ ਆਪਾਂ ਨੂੰ।
ਠੀਕ ਹੈ। ਠੀਕ ਹੈ। ਤੇ ਇਹਦੀ ਪੀਟੀਓ ਦੀ ਗੱਲ ਕਰੀਏ, ਇਹਦੇ ਪੀਟੀਓ ਦੇ ਕਿੰਨੇ ਚੱਕਰ ਹੁੰਦੇ ਆ?
ਇਹ 540 ਹੈ।
ਸਵਰਾਜ ਵਾਲਾ ਕੰਮ ਹੀ ਹੈ।
ਹਾਂਜੀ, ਸਵਰਾਜ ਵਾਲਾ।
ਠੀਕ ਹੈ। ਇਹਦੇ ਹਿੱਸਾ ਕਿਹੜਾ ਆ ਗਿਆ?
ਹਿੱਸਾ ਵੀ ਸਵਰਾਜ ਵਾਲਾ ਜੀ ਉਹਨੇ।
ਸਵਰਾਜ ਵਾਲਾ ਆ ਗਿਆ।
ਹਾਂਜੀ।
ਇਹ ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ ਗਿਆ ਨਾ?
ਡਬਲ ਡਿਸਟ੍ਰੀਬਿਊਟਰ ਹੈ।
ਠੀਕ ਹੈ। ਤੇ ਟੂਲ ਟਾਲ ਕੰਪਨੀ ਨੇ ਪੂਰਾ ਵਧੀਆ ਦਿੱਤਾ ਹੋਇਆ।
ਹਾਂਜੀ, ਬਾਕੀ ਚਾਰਜਿੰਗ ਪੁਆਇੰਟ ਵਗੈਰਾ ਸਾਰਾ, ਰਿਵਰਸ ਪੀਟੀਓ ਜੀ ਇਹ।
ਰਿਵਰਸ ਪੀਟੀਓ, ਠੀਕ ਹੈ।
ਹਾਂਜੀ।
ਚਾਰਜਰ ਵਗੈਰਾ ਸਾਰਾ ਕੁਝ ਹੈਗਾ ਇਹਦੇ ਉੱਤੇ ਚਾਰਜਰ ਲੱਗਣ ਨੂੰ?
ਹਾਂਜੀ ਹਾਂਜੀ।
ਠੀਕ ਹੈ। ਇਹ ਦਿਖਾ ਦੀ ਬਈ ਇੱਥੋਂ ਮੀਟਰ ਡਿਜੀਟਲ ਮੀਟਰਾਂ ਚ ਆ ਗਿਆ।
ਹਾਂਜੀ ਹਾਂਜੀ।
ਸਾਈਡ ਗੇਅਰ ਆ ਗਏ।
ਸਾਈਡ ਗੇਅਰ ਆ ਗਿਆ ਜੀ।
ਕਿੰਨੇ ਗੇਅਰਾਂ ਚ ਆ ਗਿਆ ਇਹ?
ਇਹ 2 ਸਪੀਡ ਦੇ ਵਿੱਚ ਹੀ ਜੀ।
ਨਹੀਂ, ਗੇਅਰ ਕਿੰਨੇ ਨੇ ਇਹਦੇ?
ਗੇਅਰ 4 ਜੀ।
ਚਾਰ ਫਾਰਵਰਡ, ਇੱਕ ਬੈਕ।
ਹਾਂਜੀ ਹਾਂਜੀ। ਇੱਕ ਬੈਕ ਜੀ।
ਠੀਕ ਹੈ। ਤੇ ਡਬਲ ਡਬਲ ਪੰਪ ਚ ਆ ਗਿਆ ਨਾ ਇਹ?
ਡਬਲ ਪੰਪ 'ਚ ਆ ਗਿਆ।
ਠੀਕ ਹੈ।
ਇਹਦਾ ਡਬਲ ਪੰਪ ਤਾਂ ਤੁਹਾਨੂੰ ਪਤਾ ਵੀ ਅੱਗੇ ਤਾਂ ਸਿੰਗਲ ਹੀ ਆਉਂਦਾ ਸੀ, ਹੁਣ ਮਤਲਬ ਇਹਨਾਂ ਡਬਲ ਕਰ ਦਿੱਤਾ।
ਠੀਕ ਹੈ। ਇੱਕ ਮੈਂ ਆਹ ਚੀਜ਼ ਦੇਖੀ ਨਾ, ਆਹ ਚੀਜ਼ ਕੀ ਲਾਈ ਇਹਦੇ?
ਇਹ ਪੰਪ ਦਾ ਉਹਨਾਂ ਪਿੱਛੇ ਜਿਹੜਾ ਤੇਲ ਜਾਂਦਾ ਨਾ, ਇਹ ਉਹਨਾਂ ਐਡਜਸਟਮੈਂਟ ਕਰ ਦਿੱਤਾ ਉਹਨਾਂ।
ਠੀਕ ਹੈ। ਤੇ ਆਪਾਂ ਇਹਦੀ ਸ਼ੋਅ ਚੱਕ ਕੇ ਦਿਖਾਈਏ।
ਹਾਂਜੀ ਹਾਂਜੀ।
ਖੋਲਿਓ। ਇਹ ਆਹ ਸਿਸਟਮ ਵੀ ਬਹੁਤ ਵਧੀਆ ਲਾਇਆ ਹੋਇਆ ਬਈ ਇਹਨਾਂ ਨੇ ਹਨਾ।
ਹਾਂਜੀ, ਦੋ ਜੈਕ ਦੇ ਉੱਤੇ ਜੀ ਸ਼ੋ ਅਪ ਇੱਕ ਕੂਲੈਂਟ ਵਾਸਤੇ ਦੇਤਾ ਵੀ ਠੰਡਾ ਰੱਖਣ ਵਾਸਤੇ, ਵੀ ਤੁਸੀਂ ਟਰੈਕਟਰ ਇਦਾਂ ਹੀ ਚਲਾ ਸਕਦੇ ਹੋ ਤੂੜੀ ਵਾਲੇ ਜਿੱਦਾਂ ਰੀਪਰ ਤੇ ਨਾ, ਕੋਈ ਜਾਲੀ ਵਗੈਰਾ ਲਾਹਣ ਦੀ ਲੋੜ ਨਹੀਂ ਹੈਗੀ ਜੀ।
ਹਾਂ, ਠੀਕ ਹੈ ਠੀਕ ਹੈ। ਮਤਲਬ ਪਾਣੀ ਨਹੀਂ ਪਾਉਣਾ ਪਊ। ਅੱਛਾ, ਇਹ ਸ਼ੋਅ 'ਚ ਚੱਲੂਗਾ?
ਹਾਂਜੀ, ਸ਼ੋਅ 'ਚ ਚੱਲੂਗਾ, ਲਾਹਣ ਦੀ ਲੋੜ ਨਹੀਂ ਪੈਂਦੀ ਜੀ।
ਠੀਕ ਹੈ ਠੀਕ ਹੈ। ਇਹਦੇ ਏਅਰ ਕਲੈਂਡਰ ਵੀ ਸੁੱਕਾ ਆ ਗਿਆ।
ਹਾਂਜੀ, ਸੁੱਕਾ ਏਅਰ ਕਲੈਂਡਰ ਹੈ, ਬਾਕੀ ਰੈਡੀਏਟਰ ਦਾ ਵੱਡਾ ਦੇਤਾ ਜੀ।
ਠੀਕ ਹੈ।
ਹਾਂ, ਕਿਸੇ ਤਰ੍ਹਾਂ ਦੀ ਮਤਲਬ
ਨਹੀਂ, ਇਹ ਪਾਣੀ ਦਾ ਮਤਲਬ ਇਹਦੇ ਵਿੱਚ ਪਾਉਣ ਦੀ ਲੋੜ ਨਹੀਂ, ਪਾਣੀ ਇਹਦੇ 'ਚ ਪਊਗਾ।
ਨਾ, ਇਹਦੇ ਵਿੱਚ ਹੀ ਪਾਓ ਜੀ।
ਠੀਕ ਹੈ। ਤੇ ਇੰਜਣ ਉਂਜਣ ਦੀ ਇਹਦੀ ਗਾਰੰਟੀ ਹੁੰਦੀ ਹੈ?
ਇਹਦੀ ਗਾਰੰਟੀ ਜੀ ਪੂਰੀ ਕੰਪਨੀ 5 ਸਾਲ ਦੀ ਗਾਰੰਟੀ ਦਿੰਦੀ ਹੈ ਇਹਦੀ ਇੰਜਣ ਦੀ, ਵੀ ਤੁਹਾਨੂੰ ਆਪਾਂ ਵੀ ਦੇਵਾਂ।
ਠੀਕ ਹੈ, ਆਪਾਂ ਵੀ ਦੇਵਾਂਗੇ ਆਪਣੇ ਕੋਲ ਏਜੰਸੀ।
ਹਾਂਜੀ ਹਾਂਜੀ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਪਾਰਟਸ ਖਰਾਬ ਹੋ ਜਾਂਦਾ ਜਾਂ ਕਿੱਦਾਂ ਵੀ ਹੈ, ਕੰਪਨੀ ਆਪਾਂ ਨੂੰ ਚੇਂਜ ਕਰਕੇ ਦੇਵੇਗੀ।
ਠੀਕ ਹੈ। ਇੱਕ ਮੈਂ ਹੋਰ ਦੇਖੀ ਨਾ ਵੀ ਇਹ ਕੰਪਨੀ ਨੇ ਮੰਨ ਲਓ ਵੀ ਕੋਈ ਹੋਰ ਨੇ ਜਿਹੜੀ ਆਪਾਂ ਚਲੋ ਨਾਂ ਨਹੀਂ ਲੈਣਾ ਕਿਸੇ ਦਾ, ਕੋਈ ਬੈਟਰੀ ਕੁਛ ਦਾ, ਇਹਨਾਂ ਨੇ ਐਕਸਾਈਡ ਦੀ ਰੱਖੀ ਹੈ ਨਾ?
ਹਾਂਜੀ, ਇਹ ਨਾ ਐਕਸਾਈਡ ਦੀ ਦਿੱਤੀ ਬੈਟਰੀ, ਐਕਸਾਈਡ ਦੀ ਬੈਟਰੀ ਦਿੱਤੀ ਜੀ ਇਹਨਾਂ।
ਕੰਪਨੀ ਦੀ ਬੈਟਰੀ ਰੱਖੀ ਹੈ, ਦਿਖਾ ਦੀ ਬਈ ਆਹ। ਐਕਸਾਈਡ ਦੀ ਬੈਟਰੀ ਰੱਖੀ ਹੋਈ ਹੈ ਇਹਨਾਂ ਨੇ ਮੰਨ ਲਓ।
ਬਾਕੀ ਇੱਕ ਤੁਸੀਂ ਆਹ ਵੇਖੋ ਨਾ, ਦੂਜੀਆਂ ਤੁਸੀਂ ਟਰੈਕਟਰ ਹੋਰ ਵੀ ਦੇਖੇ ਹੋਣੇ ਨੇ, ਇੱਕ ਇਹਨਾਂ ਚੁੱਲ੍ਹਾ ਵੀ ਆ ਵੱਡਾ ਕਰ ਦਿੱਤਾ ਜੀ।
ਹਾਂ,
ਆਹ ਅੱਗੇ ਬੰਪਰ ਵੀ ਦਿੱਤਾ, ਆਮ ਬੰਪਰ ਆਉਂਦਾ ਨਹੀਂ ਕਿਸੇ ਟਰੈਕਟਰ ਨੂੰ।
ਇਹਦੇ ਬੰਪਰ ਦੂਜਾ ਵੀ ਲੱਗਦਾ?
ਹਾਂਜੀ, ਦੂਜਾ ਵੀ ਲੱਗ ਜਾਂਦਾ।
ਆਪਾਂ ਲਾ ਕੇ ਦੇਣਾ ਉਹ ਵਿੱਚ?
ਨਹੀਂ, ਉਹ ਲਾ ਕੇ ਨਹੀਂ ਦਿੰਦੇ, ਬਾਕੀ ਜੇ ਕੋਈ ਕਵੇਗਾ ਉਹ ਆਪਾਂ ਕੰਪਲੀਮੈਂਟ ਦੇ ਦਿਆਂਗੇ ਨਾਲ।
ਕੰਪਨੀ ਵੱਲੋਂ ਇਦਾਂ ਹੀ ਆਉਂਦਾ?
ਆ ਇਦਾਂ ਹੀ ਆਉਂਦਾ ਜੀ।
ਛਤਰੀ ਛੁਤਰੀ ਤਾਂ ਆਪਾਂ ਲਾ ਕੇ ਦਿੰਦੇ।
ਛਤਰੀ ਲਾ ਕੇ ਦਿਆਂਗੇ। ਉਹ ਛਤਰੀ ਸਿੰਪਲ ਅਸੀਂ ਲਾ ਕੇ ਦਿਆਂਗੇ, ਜੇ ਕੋਈ ਦੂਸਰੀ ਛਤਰੀ ਲਵਾਉਣਾ ਚਾਹੁੰਦਾ ਹੋਵੇ ਤੇ ਉਹ ਆਪਾਂ ਜਾਇਜ਼ ਰੇਟ 'ਚ ਉਹਨੂੰ ਆਪਾਂ ਲਾ ਕੇ ਦਿਆਂਗੇ।
ਕਿਹੜੀ ਛਤਰੀ ਲਾਵਾਂਗੇ ਆਪਾਂ ਇਹਦੇ? ਠੀਕ ਹੈ, ਇਹ ਆਫਰ ਕਰ ਦੋ ਚੱਲ, ਜਿਹੜਾ ਵੀਡੀਓ ਦੇਖ ਕੇ ਆਉਂਦਾ ਉਹਨੂੰ ਛਤਰੀ ਲਾ ਕੇ ਦੇ ਦਾਂਗੇ, ਜਿਹੜਾ ਵੀਡੀਓ ਦੇਖ ਕੇ ਆਉਂਦਾ।
ਹਾਂ, ਜਿਹੜਾ ਜਿਹੜਾ ਵੀਡੀਓ ਦੇਖ ਕੇ ਆਏਗਾ ਉਹਨੂੰ ਸਪੈਸ਼ਲ ਡਿਸਕਾਊਂਟ ਦਿੱਤਾ ਜਾਏਗਾ।
ਆਪਣਾ ਨਾਂ ਲੈ ਦਿਓ, ਆਪਣਾ ਨਾਂ ਲੈ ਦਿਓ ਬਾਈ ਕੋਲੇ ਆ ਕੇ, ਠੀਕ ਆ?
ਹਾਂ ਬਸ, ਬਿਲਕੁਲ ਜੀ ਬਿਲਕੁਲ।
ਕੋਈ ਗੱਲ ਨਹੀਂ, ਆਪਾਂ ਆਪੇ ਸਮਝ ਲਾਂਗੇ ਬਾਈ ਨੇ। ਆਪਣਾ ਨਾਂ ਲੈ ਲਿਓ ਜਾਂ ਮੈਨੂੰ ਫੋਨ ਲਾ ਲਿਓ ਜਦੋਂ ਇੱਥੇ ਆਏ।
ਹਾਂ, ਬਾਕੀ ਜਿਹੜੇ ਇਹ ਰੇਟ ਤੇ ਆਪਾਂ ਟਰੈਕਟਰ ਦੇਣਾ ਜੀ, ਉਹ ਪੰਜਾਬ ਦੇ ਵਿੱਚੋਂ ਕਿਸੇ ਵੀ ਰੇਟ ਤੇ ਤੁਹਾਨੂੰ ਟਰੈਕਟਰ ਨਹੀਂ ਮਿਲੇਗਾ।
ਠੀਕ ਹੈ, Challenging rate.
ਮੈਂ ਬਿਲਕੁਲ ਜੀ, ਚੈਲੰਜਿੰਗ ਰੇਟ।
ਲਓ ਵੀ ਬਾਈ ਕਹਿੰਦਾ ਚੈਲੰਜ ਕਰਦੇ ਆ ਆਪਾਂ ਵੀ ਪੰਜਾਬ 'ਚੋਂ ਕੋਈ ਵੀ ਟਰੈਕਟਰ ਕਿਸੇ ਵੀ ਏਜੰਸੀ ਦਾ ਰੇਟ ਤੇ ਦਿੰਦਾ ਨਹੀਂ ਜਿਹੜਾ ਆਪਾਂ ਦੇ।
ਹਾਂ, ਇਸ ਰੇਟ ਤੇ ਟਰੈਕਟਰ ਨਹੀਂ ਮਿਲੂਗਾ ਆਪਾਂ ਨੂੰ।
ਇਹ 25 ਮਾਡਲ ਹੋਊਗਾ, 24?
ਇਹ 25 ਮਾਡਲ ਮਿਲੂਗਾ।
25 ਮਾਡਲ।
ਹਾਂਜੀ ਹਾਂਜੀ, ਉਹ ਕਾਪੀ 25 ਦੀ ਬਣੂਗੀ, ਮਾਰ ਕੇ 24 ਦੇ ਨੇ।
ਕਾਪੀ 25 ਦੀ ਬਣੂਗੀ, ਮਾਰ ਕੇ 24 ਦੀ। ਠੀਕ ਹੈ, ਉਹ ਟਾਇਰਾਂ ਤੇ ਵੀ ਹੋਣਗੇ ਨਾ?
ਹਾਂਜੀ ਹਾਂਜੀ, ਟਾਇਰਾਂ ਦੇ ਵੀ ਹੈਗੇ ਨੇ।
ਇਹ ਅਗਲੇ ਟਾਇਰ ਵੀ ਦਿਖਾ ਦਈਏ ਇਹਦੇ।
ਇਹ 750 ਦੇ ਟਾਇਰ ਨੇ ਜੀ।
750। ਹਾਂ, ਆ ਤੇ
ਆਮ ਇਹਦੇ ਵਿੱਚ ਕੀ ਹੈ ਵੀ ਦੂਜੇ ਟਾਇਰ ਵੀ ਆਉਂਦੇ ਨੇ ਇਹ, ਪਰ ਇਹ 750 ਦੇ ਟਾਇਰ ਨੇ।
ਇਹਦੇ ਅਗਲੇ ਟਾਇਰਾਂ ਦੇ 23 ਦਾ ਮਾਰਕਾ।
ਉਹ ਕੰਪਨੀ ਨੇ ਚਲੋ।
ਕਈ ਵਾਰੀ ਸਟਾਕ ਖੜਾ ਹੁੰਦਾ ਨਾ।
ਹਾਂਜੀ ਹਾਂਜੀ ਹਾਂਜੀ, ਟਾਇਰਾਂ ਦਾ ਪਿਛਲਾ
ਠੀਕ ਹੈ, ਉਹਦਾ ਕੋਈ ਚੱਕਰ ਨਹੀਂ, ਆਪਾਂ ਕਾਪੀ 25 ਦੀ ਬਣਾਉਣੀ ਆ, ਮਾਡਲ 24 ਆ।
ਕਾਪੀ 25 ਦੀ। ਬਾਕੀ ਕਹਿੰਦੀ ਇਹ ਸਿਫਤ ਹੈ ਵੀ ਤੁਸੀਂ ਕਿਸੇ ਵੀ ਟਰੈਕਟਰ ਦੇ ਨਾਲ ਲਾ ਦਿਓ, ਜ਼ੋਰ ਪੱਖੋਂ ਜਿਹੜਾ ਮਰਜ਼ੀ ਟਰੈਕਟਰ ਲਾ ਦਿਓ, ਇਹ ਖਿੱਚ ਕੇ ਲੈ ਜਾਊਗਾ।
ਅੱਛਾ, ਠੀਕ ਹੈ
ਹਾਂ, ਐਡਾ ਟਰੈਕਟਰ ਤਕੜਾ ਹੈ, ਕਿਉਂਕਿ ਇੰਜਣ 60 ਹਾਰਸ ਪਾਵਰ 65 ਹਾਰਸ ਪਾਵਰ ਦੇ ਵਿੱਚ ਹੈ ਤੇ ਕਾਪੀ ਜ਼ਰੂਰ 50 ਦੀ ਬਣਦੀ ਹੈ, ਪਰ ਜਿਹੜਾ ਜ਼ੋਰ ਹੈ, ਜ਼ੋਰ ਦਾ ਬੇਅੰਤ ਇਹਦੇ ਵਿੱਚ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਇੱਕ ਇਹਦੀ ਜਿਹੜੀ ਆਵਾਜ਼ ਆ ਉਹ ਮਨਮੋਹਕ ਜਿਹੀ ਆਵਾਜ਼ ਆ ਨਾ।
ਹਾਂ, ਆਵਾਜ਼ ਬਹੁਤ ਸੋਹਣੀ ਹੈ।
ਤੇ ਆਪਾਂ ਸਟਾਰਟ ਕਰੀਏ?
ਬਿਲਕੁਲ ਜੀ।
ਜਿਵੇਂ ਕਹਿੰਦੇ ਨੇ ਵੀ ਗਾਣੇ ਹੀ ਹੁੰਦਾ ਨਾ,
ਹਾਂ, ਆਵਾਜ਼ ਦੇਖੋ ਤੇ ਬਹੁਤ ਵਧੀਆ ਜੀ, ਆਵਾਜ਼ ਵੀ ਇਹਦੀ।
ਘੰਟੀ ਵਾਂਗੂ ਖੜਕਦਾ ਟਰੈਕਟਰ।
ਹਾਂਜੀ ਹਾਂਜੀ,
ਇਹ ਕਰਕੇ ਦੇਖੀਏ ਇੱਕ ਵਾਰ।
ਜੇ ਇਹਦੇ ਪਰ ਰੇਟ ਦੀ ਗੱਲ ਕਰੀਏ?
ਹਾਂਜੀ, ਇਹ ਰੇਟ ਤਾਂ ਕੰਪਨੀ ਵੈਸੇ ਰੇਟ ਜਿਹੜਾ ਅੱਜ 7.25 ਲੱਖ ਰੁਪਇਆ ਰੇਟ ਹੈ।
ਅੱਛਾ ਜੀ।
ਤੇ ਫਿਲਹਾਲ ਦੀ ਘੜੀ ਆਪਾਂ 50,000 ਰੁਪਇਆ ਡਿਸਕਾਊਂਟ ਦੇ ਰਹੇ ਹਾਂ ਜੀ।
ਡਿਸਕਾਊਂਟ। ਅੱਛਾ, 50 ਰੁਪਏ, 50,000 ਰੁਪਏ ਸਸਤਾ।
ਫਿਰ ਅੱਜ ਦੀ ਘੜੀ ਦੇ ਵਿੱਚ। ਹਾਂਜੀ, ਕੰਪਨੀ ਵੱਲੋਂ ਇਸ ਹੋਰ ਤੋਂ ਵੀ ਦਿਆਂਗੇ।
ਇਸੇ ਟਰੈਕਟਰ ਦੀ ਆ ਜਾਂ ਹੋਰ ਦੇ ਵੀ ਆ? ਜਿਹੜਾ ਨਵਾਂ ਆਪਣੇ ਤੋਂ ਲੈਣ ਆਊਗਾ।
ਹਾਂਜੀ, ਜਿਹੜਾ ਨਵਾਂ ਲੈਣ ਆਊਗਾ ਹੋਰ ਤੋਂ ਵੀ ਦਿਆਂਗੇ ਆਪਾਂ।
ਠੀਕ ਹੈ। ਲਓ ਵੀ ਮਿੱਤਰੋ, ਇਹਦੇ ਕਲਰ ਕਿੰਨੇ ਆਉਂਦੇ?
ਇਹ ਸਪੈਸ਼ਲ ਪਹਿਲੀ ਗੱਲ ਤੁਹਾਡੀ ਵੀਡੀਓ ਵੇਖ ਕੇ ਆਏਗਾ ਫਿਰ।
ਠੀਕ ਹੈ। ਨਹੀਂ, ਇਹਦੇ ਆਪਾਂ ਕਲਰ ਕਿੰਨੇ ਆਉਂਦੇ ਆ ਟਰੈਕਟਰ ਦੇ?
ਇਹਦੇ ਵਿੱਚ ਬਲੂ ਵੀ ਆਉਂਦਾ, ਇੱਕ ਇਹ ਕਲਰ ਆ, ਦੋ ਹੀ ਕਲਰ ਆਉਂਦੇ ਨੇ।
ਠੀਕ ਹੈ, ਦੋ ਕਲਰਾਂ ਚ ਆਉਂਦਾ।
ਹਾਂ, ਜਿਹੜੇ ਕਲਰ 'ਚ ਮਰਜ਼ੀ ਕਵੇ ਉਸੇ ਕਲਰ 'ਚ ਆਪਾਂ ਦੇ ਦਿਆਂਗੇ।
ਦੋਵੇਂ ਕਲਰਾਂ ਚੋਂ ਜਿਹੜਾ ਕਹੋ।
ਅੱਜ ਦੋਨੇ ਕਲਰ।
ਠੀਕ ਹੈ। ਲਓ ਵੀ ਮਿੱਤਰੋ, ਬਾਈ ਕਹਿੰਦਾ ਦੋ ਕਲਰ ਆਉਂਦੇ ਇਹਦੇ, ਜਿਹੜਾ ਤੁਹਾਨੂੰ ਵਧੀਆ ਲੱਗਦਾ ਵੀ ਮੰਨ ਲਓ ਆਹ ਚੀਜ਼ ਆਪਾਂ ਨੂੰ ਪਿਆਰੀ ਲੱਗਦੀ ਹੈ ਨਾ, ਉਹ ਕਲਰ ਬਾਈ ਨੂੰ ਆ ਕੇ ਦੱਸ ਦਿਓ ਤੇ ਬਾਈ ਕਹਿੰਦਾ ਉਹ ਕਲਰ ਦੀ ਦੇ ਦਾਂਗੇ। ਤੇ ਆਪਾਂ ਸਾਲ ਵਾਸਤੇ ਕਰ ਦਈਏ ਆਫਰ ਫਿਰ?
ਸਾਲ ਵਾਸਤੇ ਕਰ ਦਿਓ, ਕੋਈ ਗੱਲ ਨਹੀਂ।
25 ਵਾਲਾ ਸਾਲ ਮੰਨ ਲਓ ਵੀ ਖੁਸ਼ੀਆਂ ਭਰੀ ਆਵੇ, ਜਿਹੜਾ ਵੀ ਬਾਈ ਲੈਣ ਆਊਗਾ ਉਹ ਬਸ ਹੱਸਦਾ ਹੀ ਜਾਵੇ, ਹਨਾ ਬਾਈ?
ਮੈਂ ਕਹਿੰਦਾ 25 ਵਾਲਾ ਪੂਰੇ ਸਾਲ ਦੇ ਦਿਆਂਗੇ ਆਪਾਂ ਜੀ। ਹਾਂਜੀ।
ਤੇ ਆਪਾਂ ਇਹਦੀ ਸਰਵਿਸ ਪੂਰੀ?
ਸਰਵਿਸ ਵੀ ਕੋਈ ਦਿੱਕਤ ਨਹੀਂ, ਕੋਈ ਵੀ ਏਜੰਸੀ ਹੋਏਗੀ ਉੱਥੇ ਸਰਵਿਸ ਹੋ ਜਾਇਆ ਕਰੇਗੀ, ਬਾਕੀ ਆਪਾਂ ਘਰੇ ਵੀ ਜਾ ਕੇ ਸਰਵਿਸ ਕਰ ਆਵਾਂ ਕਰਾਂਗੇ।
ਠੀਕ ਹੈ। ਮੈਂ ਆਪਣੇ ਕੋਲੇ ਮੰਨ ਲਓ ਜੇ ਕੋਈ ਲੋਕਲ ਦਾ ਬੰਦਾ ਲੈਂਦਾ
ਹਾਂ, ਲੋਕਲ ਦਾ ਬੰਦਾ ਤਾਂ ਇੱਥੇ ਆਊਗਾ, ਜਿਵੇਂ ਕੋਈ ਦੂਰ ਦਰਾਡੇ ਆਉਂਦਾ ਉਹਦੇ ਆਪਾਂ ਘਰੇ ਵੀ ਜਾ ਕੇ ਸਰਵਿਸ ਕਰ ਆਵਾਂਗੇ।
ਆਪਣੇ ਕੋਲੇ ਮਕੈਨਿਕ ਹੈਗੇ ਨੇ?
ਹਾਂਜੀ, ਹੈਗੇ, ਮਕੈਨਿਕ ਹੈਗੇ ਜੀ।
ਠੀਕ ਹੈ। 16 ਦੇ ਟਾਇਰਾਂ 'ਚ ਆ ਗਿਆ। ਤੇ ਬਈ ਬ੍ਰੇਕਾਂ ਦੀ ਗੱਲ ਕਰੀਏ?
ਹਾਂਜੀ, ਇਹ ਡਿਸਕ ਬ੍ਰੇਕਾਂ ਨੇ ਜੀ।
ਡਿਸਕ ਬ੍ਰੇਕਾਂ।
ਡਿਸਕ ਬ੍ਰੇਕਾਂ ਨੇ ਜੀ।
ਠੀਕ ਹੈ, ਡਿਸਕ ਬ੍ਰੇਕਾਂ 'ਚ ਆ ਗਿਆ। ਤੇ ਇਹਦੇ ਆਹ ਕੀ ਚੀਜ਼ ਲਾਈ ਹੋਈ ਆ ਆਹ?
ਇਹ ਵਾਲ ਹਵਾ ਵਾਸਤੇ, ਇਹ ਲਿਫਟ ਵਾਸਤੇ ਜਿਹੜੀ ਟਰਾਲੀ ਦਾ ਨਾ।
ਠੀਕ ਹੈ। ਠੀਕ ਹੈ।
ਹਾਂਜੀ।
ਇਸ ਟਰੈਕਟਰ ਆ ਗਿਆ ਹਨਾ ਇਹ?
ਹਾਂਜੀ।
ਤੇ ਆਪਣੇ ਕੋਲੇ ਮੰਨ ਲਓ ਕਿੰਨੇ ਟਰੈਕਟਰ ਕੱਲ ਤੱਕ ਜਾਂ ਪਰਸੋਂ ਤੱਕ ਕਿੰਨੇ ਟਰੈਕਟਰ ਆ ਜਾਣਗੇ?
ਟਰੈਕਟਰ 4-5 ਆ ਜਾਣਗੇ ਜੀ ਆਪਣੇ ਕੋਲ।
ਆਪਾਂ ਡੈਮੋ ਵੀ ਦੇ ਦਾਂਗੇ ਇਹਨਾਂ ਦੀ?
ਹਾਂ, ਡੈਮੋ ਵੀ ਦੇ ਦਿਆਂ, ਕੋਈ ਗੱਲ ਨਹੀਂ।
ਲੋਕਲ ਆ?
ਲੋਕਲ ਆਪਣੇ ਕੋਲ ਕਾਫੀ ਟਰੈਕਟਰ ਇੱਥੇ ਚੱਲੀ ਜਾਂਦੇ ਨੇ।
ਠੀਕ ਹੈ।
ਕਿਉਂਕਿ
ਸਾਰੀਆਂ ਮੰਨ ਲਓ ਕਿਤੇ ਵੀ ਜਿਹੜੀ ਏਜੰਸੀ ਆ, ਸਾਰਿਆਂ ਨੂੰ ਚੈਲੰਜਿੰਗ ਰੇਟ ਆਪਣਾ।
ਹਾਂ, ਸਾਰਿਆਂ ਨੂੰ ਜੈਨੂਇਨ ਰੇਟ ਵੀਰ ਜੀ।
ਠੀਕ ਹੈ। ਤੇ ਵੀਡੀਓ ਦੇਖ ਕੇ ਕਰ ਦਈਏ ਫਿਰ? ਜਿਹੜਾ ਸ਼ੇਅਰ ਕਰਕੇ ਆ ਜਾਏ ਤੇ ਲਾਈਕ ਕਰਕੇ ਆ ਜਾਏ।
ਵੀਡੀਓ ਦੇਖ ਕੇ ਕਰ ਦੋ। ਬਿਲਕੁਲ ਜੀ, ਬਿਲਕੁਲ।
ਲਓ ਮਿੱਤਰੋ, ਵੀਡੀਓ ਨੂੰ ਸ਼ੇਅਰ ਕਰਕੇ ਆ ਜਾਓ ਤੇ ਪੇਜ ਨੂੰ ਫੋਲੋ ਕਰਕੇ ਆ ਜਾਓ। YouTube ਤੇ ਦੇਖ ਜਿਹੜੇ ਬਈ ਉਹ ਸਬਸਕ੍ਰਾਈਬ ਕਰ ਲਿਓ। B&B
Agri business Jalalabad, Fazilka road, Fazilka road.
Jalalabad, Fazilka road ਦੇ ਉੱਤੇ ਜਮਾ ਉੱਪਰ ਹੀ ਆ।
ਹਾਂਜੀ।
ਠੀਕ ਹੈ। ਤੇ ਬਈ ਇਹਦੇ ਚ ਕੋਈ ਹੋਰ ਮੰਨ ਲਓ ਇਹਦੇ ਚ ਕੀ ਖਾਸੀਅਤ ਇਹਦੀ? ਡੀਜ਼ਲ ਟੈਂਕ ਕਿੰਨੇ ਦਾ ਇਹਦਾ?
ਇਹ 55 ਲੀਟਰ ਦਾ ਜੀ।
55 ਲੀਟਰ ਦਾ।
ਹਾਂਜੀ।
ਠੀਕ ਹੈ, 55 ਲੀਟਰ ਦਾ ਡੀਜ਼ਲ ਟੈਂਕ ਆ ਗਿਆ। ਤੇ ਬਾਕੀ ਹੋਰ ਇਹਦੇ ਚ ਕੀ ਖਾਸੀਅਤ ਆ?
ਬਾਕੀ ਖਾਸੀਅਤ ਇਹ ਵੀ ਤੁਸੀਂ ਟਰੈਕਟਰ ਚਲਾਓ ਕਿਸੇ ਵੀ ਤਰ੍ਹਾਂ ਉਹ ਖੁੱਲਦਾ ਨਹੀਂ, ਕਿਸੇ ਜਿਵੇਂ ਮਰਜ਼ੀ ਜੋ ਮਰਜ਼ੀ ਚਾਹੀਦੀ, ਤੂੜੀਆਂ, ਰੀਪਰ, ਕੰਪਿਊਟਰ ਕਰਾ, ਸੁਪਰ ਸੀਡਰ।
ਅੱਛਾ, ਕੋਈ ਮਰਜ਼ੀ ਚੀਜ਼ ਪਾ ਕੇ ਚਲਾਓ।
ਸੁਪਰ ਸੀਡਰ ਤੇ ਬਹੁਤ ਵਧੀਆ ਟਰੈਕਟਰ ਕਾਮਯਾਬ ਹੈ ਜੀ।
ਠੀਕ ਹੈ। 2 ਸਪੀਡ 3 ਸਪੀਡ ਵੀ ਆਉਂਦਾ ਹੈ?
ਹਾਂ, 3 ਸਪੀਡ ਵੀ ਆਉਂਦਾ ਜੀ।
ਠੀਕ ਹੈ, 3 ਸਪੀਡ ਦਾ ਥੋੜਾ ਰੇਟ?
ਹਾਂ, ਉਹਦਾ ਥੋੜਾ ਰੇਟ ਆਪੇ ਉਹਦਾ 8,25,000 ਰੁਪਇਆ ਰੇਟ ਹੈ, ਤੇ ਉਹਦੇ ਵਿੱਚੋਂ ਵੀ ਆਪਾਂ ਡਿਸਕਾਊਂਟ ਕੰਪਨੀ ਤੋਂ ਕਰਵਾ ਕੇ ਦਿਆਂਗੇ।
ਠੀਕ ਹੈ, ਕਰਵਾ ਕੇ ਦੇਵਾਂਗੇ।
ਹਾਂ, ਮੇਨ 50,000 ਰੁਪਇਆ ਜਿਹੜਾ ਉਹ ਡਿਸਕਾਊਂਟ ਉਹਦੇ ਤੋਂ ਵੀ ਕਰਵਾ ਕੇ ਦਿਆਂਗੇ 3 ਸਪੀਡ ਚੋਂ ਵੀ।
ਠੀਕ ਹੈ। ਲਓ ਮਿੱਤਰੋ, ਬਹੁਤ ਜਿਹੜਾ ਅੱਜ ਦਾ ਟਾਈਮ ਹੈ, ਹਰੇਕ ਕੋਈ ਵੀ ਟਰੈਕਟਰ ਲੈਣਾ ਹਨਾ, ਰੇਟ ਨੇ ਜਿਹੜੇ ਉਹ ਅਸਮਾਨ ਨੂੰ ਛੂੰਹਦੇ ਤੁਰੇ ਜਾਂਦੇ ਹਨਾ ਬਾਈ।
ਇੱਕ ਇਹਦੇ ਵਿੱਚ ਆਉਂਦਾ 350 ਟਰੈਕਟਰ।
ਅੱਛਾ।
ਉਹ ਤਿੰਨ ਸਿਲੰਡਰ ਦੇ ਵਿੱਚ।
ਠੀਕ ਹੈ।
ਉਹ ਸਿੰਗਲ ਕਲੱਚ, ਸਾਈਡ ਗੇਅਰ ਦੇ ਵਿੱਚ ਟਰੈਕਟਰ ਹੈ।
ਠੀਕ ਹੈ।
ਜੇ ਕੋਈ ਸੱਜਣ ਭਰਾ ਉਹ ਟਰੈਕਟਰ ਲੈਣਾ ਚਾਹਵੇ, ਉਹ ਪੁਰਾਣਾ ਟਰੈਕਟਰ ਆਪਾਂ ਵਿੱਚ ਨਹੀਂ ਕੱਟਣਾ ਤੇ 5,70,000 ਦਾ ਟਰੈਕਟਰ ਦਿਆਂਗੇ ਉਹ।
ਇਹਦੇ ਵੀ ਇਹੀ ਆ ਵੀ ਆਪਾਂ ਪੁਰਾਣਾ ਟਰੈਕਟਰ ਵਿੱਚ ਨਹੀਂ ਕੱਲਾ, ਪੁਰਾਣਾ ਟਰੈਕਟਰ ਅਗਲੇ ਦੀ ਕੀਮਤ ਦੇਖ ਕੇ।
ਹਾਂਜੀ, ਇਹਦੇ ਵਿੱਚ ਪੁਰਾਣਾ ਟਰੈਕਟਰ ਨਹੀਂ ਕੱਟਣਾ। ਹਾਂ, ਅਗਲੇ ਦੀ ਕੀਮਤ ਦੇਖ ਕੇ ਜੀ।
ਹਾਂ, ਵੀ ਅਗਲੇ ਜਿੰਨੇ ਦਾ ਟਰੈਕਟਰ ਹੋਊਗਾ, ਇਹ ਨਹੀਂ ਹੈਗਾ ਵੀ ਅਗਲਾ ਆ ਕੇ ਕਹਦੇ ਵੀ ਮੇਰਾ ਵਿੱਚ ਕੱਟ ਕੇ ਇੰਨੇ ਦਾ ਦਿਓ, ਹਨਾ।
ਹਾਂਜੀ, ਉਹ ਹਾਂ ਹਾਂ ਹਾਂ, ਬਿਲਕੁਲ ਬਿਲਕੁਲ।
ਠੀਕ ਹੈ। ਤੇ ਬਈ ਆਪਾਂ ਗੱਲ ਕਰੀਏ ਇਹਦੇ ਪੇਂਟ ਬਾਰੇ, ਭੱਠੀ ਪੇਂਟ ਹੈ ਸਾਰਾ?
ਇਹ ਭੱਠੀ ਪੇਂਟ ਹੈ ਜੀ। ਇਹ ਆਮ ਕੀ ਜਿੱਦਾਂ ਪੀਯੂ ਪੇਂਟ ਚ ਵੀ ਆ ਜਾਂਦੇ ਨੇ, ਬਾਕੀ ਬਾਅਦ ਚ ਪਰ ਭੱਠੀ ਪੇਂਟ ਕਰਦੇ ਨੇ ਇਹਨੂੰ।
ਠੀਕ ਹੈ। ਠੀਕ ਹੈ। ਠੀਕ ਹੈ। ਇਹਦੇ ਬਈ ਕਲਰ ਆ, ਗੁਰਪ੍ਰੀਤ ਕਲਰ ਦਿਖਾ ਦੇ, ਦੇਖੀ।
ਇਹ ਸੈਫਰਨ ਕਲਰ ਹੁੰਦਾ, ਇਹਨੂੰ ਸੈਫਰਨ ਕਲਰ ਕਹਿੰਦੇ ਨੇ।
ਮੰਨ ਲਓ ਵੀ ਜਿਵੇਂ ਉਹ ਕਹਿੰਦਾ ਵੀ ਪਾਲਸ਼ਾਂ ਮਾਰ ਮਾਰ ਕੇ ਵਿੱਚੋਂ ਮੂੰਹ ਦੀਂਦਾ ਹਨਾ, ਉਹ ਕੰਮ ਆ।
ਹਾਂਜੀ
ਤੇ ਕਹਿੰਦੇ ਮੀਟਰ ਜ਼ਰੂਰ ਦਿਖਾ ਦੀ। ਟਰੈਕਟਰ ਉਹ ਵੀ ਸੋਹਣਾ ਲੱਗਦਾ ਇਹ, ਦਿੱਖ ਵੀ ਸੋਹਣੀ ਹੈ ਟਰੈਕਟਰ ਦੀ ਇਹਦੀ। ਤੇ ਚਾਰ ਗੇਅਰਾਂ ਚ ਆ ਗਿਆ ਨਾ ਬਈ ਇਹ?
ਹਾਂਜੀ, ਬਾਕੀ ਇਹਦੇ ਬਲੂ ਕਲਰ ਆਉਂਦਾ ਹੈ, ਜੇ ਕੋਈ ਜ਼ਿਮੀਂਦਾਰ ਬਲੂ ਕਲਰ ਲੈਣਾ ਚਾਹਵੇ ਆਪਾਂ ਬਲੂ ਵੀ ਦੇ ਦਿਆਂਗੇ।
ਠੀਕ ਹੈ। ਜੇ ਕਿਸੇ ਨੇ ਬਲੂ ਕਲਰ ਲੈਣਾ, ਕਿਸੇ ਨੂੰ ਪਸੰਦ ਆ, ਉਹ ਬਲੂ ਵੀ ਲੈ ਸਕਦਾ।
ਹਾਂ ਹਾਂ, ਬਲੂ ਵੀ ਲੈ ਸਕਦਾ।
ਠੀਕ ਹੈ। ਤੇ ਬਈ ਹੋਰ ਇਹਦੇ ਚ ਕੀ ਖਾਸੀਅਤ ਆ?
ਹੋਰ ਖਾਸੀਅਤ ਇਹਦੇ ਜਿਹੜਾ ਗੇਅਰ ਇਹਨਾਂ ਦਾ ਲੱਗਿਆ ਹੋਇਆ, ਇਹਨਾਂ ਦਾ ਆਪਦਾ ਬਣਿਆ ਹੋਇਆ, ਕਿਉਂਕਿ ਆਮ ਕਈ ਕੰਪਨੀਆਂ ਨੇ ਪਾਸੋਂ ਆਸੋਂ ਲੈਂਦੇ ਨੇ, ਪਰ ਇਹਦਾ ਤਾਂ ਆਪਦਾ ਬਣਿਆ ਗੇਅਰ ਹੈ ਜ਼ਰੂਰ ਸਵਰਾਜ ਟਾਈਪ, ਪਰ ਇਹ ਸਾਰਾ ਕੁਝ ਅੰਦਰ ਹੀ ਬਣਾਉਂਦੇ ਨੇ।
ਹੂੰ। ਠੀਕ ਹੈ। ਠੀਕ ਹੈ। ਇਹਦੀ ਪੰਪ ਦੀ, ਡੀਜ਼ਲ ਪੰਪ ਦੀ ਵੀ ਗਾਰੰਟੀ ਹੁੰਦੀ ਹੈ?
ਹਾਂ, ਸਾਰੀ ਗਰੰਟੀ ਜੀ।
ਇਹਦੀ ਡੀਜ਼ਲ ਪੰਪ ਦੀ ਕਿੰਨੀ ਗਾਰੰਟੀ?
ਇੱਕ ਸਾਲ ਦੀ ਗਰੰਟੀ ਹੁੰਦੀ ਡੀਜ਼ਲ ਪੰਪ ਦੀ।
ਆਪਣੀ ਹੈ ਕੰਪਨੀ ਵੱਲੋਂ?
ਨਹੀਂ, ਆਪਣੇ ਵੱਲੋਂ ਜੀ।
ਗਾਰੰਟੀ ਹੈ ਜਾਂ ਵਾਰੰਟੀ ਹੈ?
ਗਰੰਟੀ।
ਜੇ ਕੋਈ ਦਿੱਕਤ ਆਉਂਦੀ ਹੈ ਬਦਲ ਕੇ ਨਵਾਂ ਲੱਗੂਗਾ।
ਹਾਂਜੀ ਹਾਂਜੀ ਹਾਂਜੀ, ਬਕਾਇਦਾ ਕੀ ਹੈ ਵੀ ਆਪਾਂ ਉਹਦਾ ਤੇਲ ਵਗੈਰਾ ਤੁਸੀਂ ਸਹੀ ਚੈੱਕ ਕਰਕੇ ਚਲਾਉਣਾ।
ਠੀਕ ਹੈ। ਠੀਕ ਹੈ। ਕਈ ਕਈ ਵਾਰੀ ਨਾ ਬਾਈ ਰਮਨ, ਪਤਾ ਕੀ ਗੱਲ ਹੁੰਦੀ ਹੈ, ਕਈ ਵਾਰੀ ਮੰਨ ਲਓ ਵੀ ਆਪਾਂ ਛੋਟਾ ਜ਼ਿਮੀਂਦਾਰ ਕੋਈ ਜਾਂ ਕੋਈ ਵੀ ਹਨਾ ਵੀ ਟਰੈਕਟਰ ਲੈ ਗਿਆ ਆਪਣੇ ਤੋਂ, ਉਹਨੂੰ ਕੋਈ ਦਿੱਕਤ ਆ ਗਈ, ਕੋਈ ਵੀ ਮੰਨ ਲਓ ਆਪਾਂ ਇਹ ਨਹੀਂ ਕਹਿੰਦੇ ਵੀ ਇਹ ਚ ਆਉਂਦੀ ਹੈ ਜਾਂ ਕਿਸੇ 'ਚ ਵੀ ਟਰੈਕਟਰ 'ਚ ਆ ਸਕਦੀ ਉਹ ਤਾਂ, ਕੋਈ ਦਿੱਕਤ ਆ ਗਈ, ਅਗਲਾ ਖੱਜਲ ਖਵਾਰ ਹੁੰਦਾ ਵੀ ਯਾਰ ਮੈਨੂੰ ਬਦਲ ਕੇ ਦਿਓ, ਮੇਰਾ ਇਹ ਹੋ ਗਿਆ ਨਾ।
ਹੂੰ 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 ਹੂੰ।
ਮੰਨ ਲਓ ਵੀ ਉਹਦੇ ਪੈਸੇ ਦਿੱਤੇ ਦੁਖਦੇ ਨੇ, ਤੇ ਉਹ ਚੀਜ਼ ਦਾ ਹੱਲ ਆਪਣੇ ਕੋਲ
ਬਾਕੀ ਏਦਾਂ ਦੀ ਕੋਈ ਕੰਪਲੇਂਟ ਨਹੀਂ ਆਉਂਦੀ ਜੀ। ਕੰਪਨੀ ਆਪਣੀ ਕੰਪਨੀ ਲੇਟ ਵੀ ਗੱਲ ਸੁਣੂਗੀ, ਆਪਾਂ ਜ਼ਿਮੀਂਦਾਰ ਦੀ ਗੱਲ ਪਹਿਲੇ ਸੁਣਦੇ, ਕਿਉਂਕਿ ਆਪਾਂ ਆਪ ਜ਼ਿਮੀਂਦਾਰ ਆ ਜੀ।
ਨਹੀਂ। ਚਲੋ ਮੰਨ ਲਓ ਵੀ ਜੇ ਆਉਂਦੀ ਹੈ ਕੱਲ ਨੂੰ ਕਿਸੇ ਛੋਟੇ ਜ਼ਿਮੀਂਦਾਰ ਨੂੰ ਕੰਪਲੇਂਟ ਆਉਂਦੀ ਹੈ, ਆਪਾਂ ਪੀਸ ਬਦਲ ਕੇ ਦੇਵਾਂਗੇ?
ਹਾਂਜੀ ਹਾਂਜੀ, ਪੀਸ ਨਹੀਂ ਬਦਲਦੇ, ਉਹਦਾ ਜੋ ਵੀ ਪਾਰਟਸ ਕੋਈ ਮਤਲਬ ਖਰਾਬ ਹੁੰਦਾ, ਉਹ ਪਾਰਟਸ ਉਦਾਂ ਹੀ ਬਦਲ ਕੇ ਦਿਆਂਗੇ, ਰਿਪੇਅਰ ਨਹੀਂ ਕਰਦੇ।
ਠੀਕ ਹੈ। ਮੰਨ ਲਓ ਚਲੋ ਵੀ ਜਮਾ ਕਈ ਟਰੈਕਟਰ ਮੰਨ ਲਓ ਆਪਾਂ ਕਿਸੇ ਨਾਲ ਨਹੀਂ ਲਾ, ਕਈਆਂ ਦੇ ਆਈ ਵੀ ਆ, ਮੰਨ ਲਓ ਦਿੱਕਤ ਆਈ ਆ, ਏਜੰਸੀ ਵਾਲਿਆਂ ਨੇ ਵੀ ਨਹੀਂ ਸੁਣਵਾਈ ਕਰੀ ਤੇ ਬਹੁਤ ਜ਼ਿਆਦਾ ਦਿੱਕਤ ਆਈ ਆ ਬੰਦੇ ਨੂੰ, 9-9 9 10-10 ਲੱਖ ਰੁਪਈਆ ਲਾ ਕੇ ਫਿਰ ਵੀ ਬੰਦੇ ਖੱਜਲ ਖਵਾਰ ਹੋਏ।
ਹਾਂਜੀ, ਤੇ ਉਹ ਦੇਖੋ ਜੀ, ਹਾਂਜੀ, ਉਹ ਪੀਸ ਬਦਲ ਕੇ ਦੇ ਦਿਆਂਗੇ।
ਜਿਹੜੀ ਚੀਜ਼ ਮੰਨ ਲਓ ਆਪਣੇ ਸਮਝ 'ਚ ਨਹੀਂ ਆਈ, ਕੋਈ ਠੀਕ ਨਹੀਂ, ਉਹ ਤਾਂ ਆਪਾਂ ਪੀਸ ਬਦਲ ਕੇ ਦੇਵਾਂਗੇ।
ਪਹਿਲੀ ਗੱਲ ਤਾਂ ਆਪਾਂ ਕੋਸ਼ਿਸ਼ ਆਪਦੀ ਕਰਦੇ ਹਾਂ, ਇੱਕ ਦੋ ਵਾਰ ਅਗਲੇ ਦਾ ਰਿਪਲੇਸ ਕਰਾਉਂਦੇ ਸਮਾਨ, ਜੇ ਫਿਰ ਵੀ ਅਗਲੇ ਨੂੰ ਲੱਗਦਾ ਨਹੀਂ ਤੇ ਫਿਰ ਆਪਾਂ ਕੰਪਨੀ ਤੋਂ ਪੀਸ ਵੀ ਚੇਂਜ ਕਰਵਾ ਦਿਆਂਗੇ।
ਠੀਕ ਹੈ। ਹਾਂ, ਠੀਕ ਹੈ। ਮੰਨ ਲਓ ਵੀ ਕਿਸੇ ਦੇ ਪੈਸੇ ਦਿੱਤੇ ਦੁਖਦੇ ਨਹੀਂ ਆ।
ਦੁਖਦੇ ਨਹੀਂ ਜੀ, ਜ਼ਿਮੀਂਦਾਰ ਖੁਸ਼ ਹੋ ਕੇ ਆਵੇਗਾ, ਖੁਸ਼ ਹੋ ਕੇ ਜਾਵੇਗਾ, ਸਦਾ ਖੁਸ਼ ਰਹੇਗਾ।
ਠੀਕ ਹੈ। ਬਾਕੀ ਜਿਹੜਾ ਬੰਦਾ ਜ਼ਿਮੀਂਦਾਰ ਆਪ ਹੁੰਦਾ, ਜਿਵੇਂ ਆਪਾਂ ਜ਼ਿਮੀਂਦਾਰ ਖੇਤੀ ਕਰਦੇ, ਆਪਾਂ ਨੂੰ ਪਤਾ ਹੁੰਦਾ ਨਾ।
ਹਾਂਜੀ, ਅਸੀਂ ਤਾਂ ਆਪ ਜ਼ਿਮੀਂਦਾਰ ਹਾਂ, ਕਿਉਂਕਿ ਅਸੀਂ ਆਪ ਦੇ ਵੀ ਟਰੈਕਟਰ ਰੱਖੇ ਹੋਏ ਨੇ ਘਰੇ, ਕਿਉਂਕਿ ਸਾਨੂੰ ਤਾਂ ਪਤਾ ਨਾ ਕੀ ਕੰਪਲੇਂਟਾਂ ਆਉਂਦੀਆਂ ਨੇ, ਕੀ ਨਹੀਂ ਹੁੰਦਾ।
ਹਾਂ, ਬਾਕੀ ਆਪਾਂ ਨੂੰ ਪਤਾ ਹੀ ਹੁੰਦਾ ਵੀ ਜ਼ਿਮੀਂਦਾਰ ਕਿਵੇਂ ਫਸਲ ਵੇਚ ਕੇ ਪੈਸੇ ਇਕੱਠੇ ਕਰਦਾ ਨਾ।
ਬਾਕੀ ਇਹਦੇ ਤੇ ਜਿਹੜਾ ਲੋਨ ਦੀ ਸੁਵਿਧਾ ਹੈ ਉਹ ਵੀ ਫੁੱਲ ਹੈ ਜੀ।
ਠੀਕ ਹੈ ਜੀ।
6 ਲੱਖ ਰੁਪਏ ਤੱਕ ਆਪਾਂ ਲੋਨ ਵੀ ਕਰਾ ਦਿਆਂਗੇ, ਸਾਢੇ ਪੌਣੇ।
90%?
ਹਾਂਜੀ, 90% ਲੋਨ ਵੀ ਕਰਾ ਦਿਆਂਗੇ।
90% ਲੋਨ ਕਰਵਾ ਦਾਂਗੇ। ਲੋਕਲ ਦਾ ਬੰਦਾ ਹੀ ਹੋਵੇ,
ਕਰਵਾ, ਲੋਕਲ ਦਾ ਹੋਵੇ, ਕਿਤੋਂ ਦਾ ਹੀ ਹੋਵੇ, ਲੋਨ ਆਪਾਂ ਕਰਵਾ ਦਿਆਂਗੇ।
ਸਿੰਬਲ ਸਹੀ ਹੋਣਾ ਚਾਹੀਦਾ।
ਹਾਂ, ਸਿਬਲ ਸਹੀ ਹੋਣਾ ਚਾਹੀਦਾ।
ਠੀਕ ਹੈ,
ਉਹ ਸਿਬਲ ਹੋਵੇ 700 ਪਲੱਸ ਸਿਬਲ ਹੋਵੇ ਅਗਲੇ ਦਾ, ਤੇ ਆਪਾਂ ਉਹਨਾਂ ਦਾ ਲੋਨ ਕਰਵਾ ਦਿਆਂਗੇ।
ਠੀਕ ਹੈ। ਜੇ ਮੰਨ ਲਓ ਕੋਈ 100 ਕਿਲੋਮੀਟਰ ਤੋਂ ਆ ਗਿਆ?
ਉਹਨਾਂ ਦਾ ਲੋਨ ਕਰਵਾ ਦਿਆਂਗੇ।
ਠੀਕ ਹੈ, ਕਿਹੜੀ ਬੈਂਕ ਤੋਂ ਕਰਵਾ ਦਾਂਗੇ?
ਚੋਲਾ ਤੋਂ ਕਰਾ ਦਿਆਂਗੇ, ਸ਼੍ਰੀ ਰਾਮ ਤੋਂ ਕਰਾ ਦਿਆਂਗੇ।
ਠੀਕ ਹੈ,
ਜੇ ਉਹਨਾਂ ਦੇ ਨਜ਼ਦੀਕ ਜਿਹੜੇ ਬੈਂਕ 'ਚ ਉਹਨਾਂ ਦਾ ਖਾਤਾ ਹੋਊਗਾ, ਉੱਥੋਂ ਆਪਾਂ ਉਹਨਾਂ ਨਾਲ ਗੱਲ ਕਰਕੇ ਹਾਂ, ਉਹ ਉਹਨਾਂ ਦਾ ਕਰਵਾ ਦਿਆਂਗੇ ਆਪਾਂ।
ਠੀਕ ਹੈ। ਮੰਨ ਲਓ ਕਿਸੇ ਮਰਜ਼ੀ ਬੈਂਕ ਤੋਂ ਕਹਿ ਦੇ, ਉਸੇ ਨਾਲ ਕਰਵਾ ਦਾਂਗੇ। ਮੰਨ ਲਓ ਕਿਸੇ ਨੂੰ ਜੇ ਮੰਨ ਲਓ ਕਿਸੇ ਨੇ 100 ਕਿਲੋਮੀਟਰ ਲੈ ਲਿਆ ਟਰੈਕਟਰ ਦੂਰ, ਉਹਨੂੰ ਇੱਥੇ ਆਉਣ ਦੀ ਲੋੜ ਨਹੀਂ ਪੈਣੀ, ਉੱਥੇ ਬੈਂਕ 'ਚ ਹੀ ਹੋ ਜਾਊ।
ਹਾਂਜੀ, ਉੱਥੇ ਲੋਨ ਕਰਾ ਦਿਆਂਗੇ।
ਠੀਕ ਹੈ। ਲਓ ਵੀ ਇਹ ਵੀ ਵਧੀਆ ਗੱਲ ਆ, ਬਾਈ ਕਹਿੰਦਾ ਵੀ ਕਿਸੇ ਨੂੰ ਖੱਜਲ ਖਵਾਰ ਹੋਣ ਦੀ ਲੋੜ ਨਹੀਂ ਪੈਣੀ। ਜੇ ਕਿਸੇ ਨੇ ਲੋਨ ਕਰਵਾਉਣਾ, ਜਿੱਥੇ ਤੁਸੀਂ ਨੀਅਰ ਅਬਾਊਟ ਲੋਕਲ ਕੋਈ ਵੀ ਬੈਂਕ ਆ ਜਿਹੜੇ ਤੁਹਾਨੂੰ ਵਧੀਆ ਲੱਗਦਾ ਨਾ ਬਾਈ, ਉਸੇ 'ਚ ਹੀ ਬਾਈ ਕਹਿੰਦਾ ਵੀ ਲੋਨ ਕਰਵਾ ਦਾਂਗੇ।
ਹਾਂਜੀ ਹਾਂਜੀ।
ਤੇ ਕੀਮਤ ਜਿਹੜੀ ਤੁਹਾਨੂੰ ਦੱਸਤੀ ਬਾਈ ਨੇ ਉਹੀ ਰਹੂਗੀ। ਕੀ ਕੀਮਤ ਕਹੀ ਆ ਬਾਈ ਆਪਾਂ ਇਹਦੀ?
7.25 ਲੱਖ ਰੁਪਇਆ ਕੀਮਤ ਹੈ, 50,000 ਰੁਪਇਆ ਵੀਡੀਓ ਵੇਖ ਕੇ ਡਿਸਕਾਊਂਟ ਦਾ।
50,000 ਵੀਡੀਓ ਦੇ ਕੇ ਡਿਸਕਾਊਂਟ। ਠੀਕ ਹੈ,
ਇਹ ਆਪਣੇ ਵੱਲੋਂ ਹੀ ਹੈ, ਕੋਈ ਵੀ ਭਰਾ ਕਿਤੋਂ ਵੀ ਆਵੇ ਉਹਨੂੰ ਇਹ ਟਰੈਕਟਰ ਮਿਲੇਗਾ।
ਪੇਜ ਫੋਲੋ ਕਰਕੇ ਆ ਜਾਓ।
ਹਾਂ, ਪੇਜ ਫੋਲੋ ਕਰਕੇ ਆ ਜਾਓ, ਸਬਸਕ੍ਰਾਈਬਰ ਕਰਕੇ ਆਓ, ਤੁਹਾਨੂੰ ਸਭ ਕੁਝ ਇੱਥੋਂ ਮਿਲੇਗਾ ਜੀ।
ਠੀਕ ਹੈ, ਠੀਕ ਹੈ ਬਾਈ। ਤੇ ਬਾਈ ਆਪਾਂ ਇਹਦੇ ਮਤਲਬ ਇੱਥੇ ਚੱਕਿਆਂ ਦੇ ਕਈ ਟਰੈਕਟਰ ਦੇ ਜਰ ਜੁਰ ਆਉਣ ਲੱਗ ਜਾਂਦੀ ਹੈ।
ਨਹੀਂ ਨਹੀਂ ਨਹੀਂ, ਜਰ ਜੁਰ ਨਹੀਂ ਆਉਂਦੀ, ਕਿਉਂਕਿ ਇਹਨਾਂ ਅੰਦਰ ਬਾਹਰ ਵੀ ਇਹਨਾਂ ਨੇ ਪੇਂਟ ਮਾਰਿਆ ਹੁੰਦਾ, ਇਹਨਾਂ ਅੰਦਰ ਬਾਹਰ ਵੀ ਪੇਂਟ ਮਾਰਿਆ ਹੁੰਦਾ।
ਠੀਕ ਹੈ, ਠੀਕ ਹੈ, ਠੀਕ। ਇਹਦੇ ਨਾਲ ਆਪਾਂ ਨਵੇਂ ਦੇ ਡੰਡਾ, ਫੱਟੀ, ਡਰਾਈਵਰ।
ਹਾਂਜੀ ਹਾਂਜੀ, ਹਾਂ, ਡੰਡਾ, ਫੱਟੀ, ਛਤਰੀ, ਜਿਹੜੀ ਸਿੰਪਲ ਛਤਰੀ ਉਹ ਆਪਾਂ ਨਾਲ ਦਿਆਂਗੇ।
ਨਹੀਂ, ਆਪਾਂ ਗੱਲ ਕਰ ਲਈ, ਦੂਜੀ ਛਤਰੀ ਲਵਾਉਣੀ ਆ ਹੁਣ।
ਨਹੀਂ ਨਹੀਂ, ਛਤਰੀ ਤਾਂ ਕੋਈ ਗੱਲ ਨੀ, ਦੂਜੀ ਦੇ ਦਿਆਂਗੇ, ਪਰ ਉਹ ਆਪਾਂ ਜਿਹੜੀ ਸਿੰਪਲ ਛਤਰੀ ਦਿੰਦੇ ਉਹ ਤਾਂ ਦਿੰਦੇ ਹੀ ਦਿੰਦੇ ਨਾਲ।
ਠੀਕ ਹੈ, ਪਹਿਲੇ ਦੋ ਟਰੈਕਟਰਾਂ ਵਾਸਤੇ ਆਫਰ ਕਰ ਦੋ ਵੀ ਜਿਹੜਾ ਵੀਡੀਓ ਦੇਖ ਕੇ ਆਇਆ ਦੂਜੀ ਛਤਰੀ ਲਾ ਦਾਂਗੇ।
ਦੂਜੀ ਛਤਰੀ ਲਾ ਦਿਆਂਗੇ ਪਹਿਲੇ ਦੋ ਟਰੈਕਟਰਾਂ ਦੀ ਲਾ ਦੇ ਦੇ ਦਿਆਂਗੇ ਦੋ ਦੇ ਤੇ।
ਠੀਕ ਹੈ, ਦੋ ਟਰੈਕਟਰਾਂ ਦੇ ਲਾ ਦਾਂਗੇ, ਬਾਲਿਆਂ ਦੇ ਆਪਾਂ ਵੀ ਨਹੀਂ ਕਹਿੰਦੇ, ਪਹਿਲੇ ਦੋ ਟਰੈਕਟਰਾਂ ਦੇ ਦੂਜੀ ਛਤਰੀ ਲਾ ਕੇ ਦੇ ਦਾਂਗੇ।
ਮੈਂ ਕਹਿੰਦਾ ਵੀਡੀਓ ਜਿਹੜਾ ਸ਼ੇਅਰ ਕਰਕੇ ਆ ਜਾਏਗਾ ਉਹਨੂੰ ਆਪਾਂ ਦੋ ਦੋ ਟਰੈਕਟਰ ਛਤਰੀ ਦੇ।
ਦਿਖਾ ਦਿਓ ਬਾਈ ਨੂੰ ਆ ਕੇ ਵੀ ਮੈਂ ਸ਼ੇਅਰ ਕਰਕੇ ਆਇਆ ਨਾ ਬਾਈ।
ਬਿਲਕੁਲ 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 ਜੀ,
ਠੀਕ ਹੈ। ਇਹਦਾ ਬਾਈ ਇੰਜਣ ਉਂਜਣ ਦਾ ਰੰਗ ਪੂਰਾ ਵਧੀਆ ਕੁਆਲਿਟੀ ਦਾ ਵੱਜਿਆ ਹੋਇਆ ਨਾ।
ਬਿਲਕੁਲ। ਕੁਆਲਿਟੀ ਦਾ ਕੋਈ ਕਿਸੇ ਤਰ੍ਹਾਂ ਦੀ ਵੀ ਤੁਸੀਂ ਦੇਖ ਹੀ ਰਹੇ ਹੋ, ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ।
ਇਹਦੇ ਨਾਲ ਕਿੱਟ ਕੀ ਕੁਛ ਆਉਂਦੀ ਆ ਚਾਬੀ ਨੂੰ
ਇੱਕ ਚਾਬੀ ਪਾਣਾ ਕਿੱਟ ਆਉਂਦੀ ਹੈ ਉਹ ਇੱਕ, ਹਾਂ, ਉਹ ਨਾਲ ਦਿਆਂਗੇ ਜੀ।
ਜਿਹੜੀ ਆਉਂਦੀ ਆਪਾਂ ਦੇਵਾਂਗੇ? ਠੀਕ ਹੈ। ਲਓ ਵੀ ਬਾਈ, ਸਾਰਿਆਂ ਨੂੰ ਕਹਿਣਾ ਆਪਾਂ ਵੀ ਜਿਹੜੇ ਕਿਸੇ ਨੇ ਬਾਈ ਨੇ ਟਰੈਕਟਰ ਲੈਣਾ ਘੱਟ ਪੈਸਿਆਂ ਦਾ, ਘੱਟ ਮਾਰਜਨ ਵਾਲਾ ਹਨਾ, ਜਿਵੇਂ ਕੋਈ ਛੋਟਾ ਜ਼ਿਮੀਂਦਾਰ ਆ, ਖੇਤੀ ਕਰਨੀ ਹੈ ਜਾਂ ਮਸ਼ੀਨ ਚਲਾਉਣੀ ਹੈ ਤੂੜੀ ਵਾਲੀ ਕਿਸੇ ਨਾਲ ਸਾਂਝੀ, ਸਹੀ ਜੇ ਰੇਟ ਦਾ ਟਰੈਕਟਰ ਹੈ, ਕੁਛ ਮਰਜ਼ੀ ਪਾਓ, ਕਿਰਾਏ ਤੇ ਪੈਸੇ ਕਮਾਓ, ਕੁਛ ਕਰੋ ਨਾ, ਤੇ ਲੋਨ ਵੀ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ।
ਤੇ ਆ ਜਾਓ ਜਲਾਲਾਬਾਦ ਬਾਈ ਰਾਮਣ ਕੋਲੇ, ਨੰਬਰ ਸਕਰੀਨ ਤੇ ਆਪਾਂ ਚਲਾਤਾ। ਬਾਈ ਹੋਰਾਂ ਕੋਲੇ ਇਹਦੀ ਏਜੰਸੀ ਹੈ ਏਸੀ ਟਰੈਕਟਰ ਦੀ। ਇਹ ਬਾਈ ਬਣਦੇ ਕਿੱਥੇ ਨੇ?
ਇਹ ਫਰੀਦਾਬਾਦ ਬਣਦੇ ਨੇ ਜੀ।
ਫਰੀਦਾਬਾਦ ਬਣਦੇ ਆ।
ਹਾਂਜੀ ਹਾਂਜੀ।
ਠੀਕ ਹੈ, ਨੰਬਰ ਆਪਾਂ ਲੋਕਲ ਦਾ ਲਵਾ ਦਾਂਗੇ ਇਹਦੇ।
ਲੋਕਲ ਤੇ ਜਿੱਥੋਂ ਦਾ ਕਸਟਮਰ ਹੋਊਗਾ ਉਹਦੇ ਏਰੀਆ ਦਾ ਹੀ ਬਣੇਗਾ।
ਠੀਕ ਹੈ, ਮੰਨ ਲਓ ਜੇ ਮਾਨਸਾ 'ਚ ਕਿਸੇ ਨੇ ਲੈ ਲਿਆ, PB 31 ਲੱਗੂ।
ਹਾਂ, PB 31 ਲੱਗੂਗਾ।
ਠੀਕ ਹੈ, ਕਾਪੀ ਆਪਾਂ ਵਿੱਚ ਬਣਾ ਕੇ ਦੇਵਾਂਗੇ?
ਨਹੀਂ, ਕਾਪੀ ਦਾ ਅਲੱਗ ਹੁੰਦੇ ਨੇ ਜੀ।
ਠੀਕ ਹੈ, ਉਹ ਅਲੱਗ ਹੁੰਦਾ।
ਉਹ ਖਰਚਾ ਅਲੱਗ ਹੈ, ਬੀਮਾ ਕਾਪੀ ਵਗੈਰਾ ਉਹ ਸਾਰਾ ਕੁਝ ਉਹਦਾ ਅਲੱਗ ਹੈ ਜੀ।
ਠੀਕ ਹੈ, ਉਹ ਚਲੋ ਬਾਅਦ ਦੀਆਂ ਗੱਲਾਂ ਨੇ ਹਨਾ।
ਹਾਂਜੀ ਹਾਂਜੀ।
ਤੇ ਬਾਈ ਜੇ ਕਿਸੇ ਬਾਈ ਨੇ ਲੈਣਾ ਨਾ ਟਰੈਕਟਰ, ਟਰੈਕਟਰ ਰੰਗ ਪੇਂਟ ਦਾ ਵੀ ਬਹੁਤ ਵਧੀਆ ਤੇ ਚਲਾਈ ਦਾ ਵੀ, ਬਾਈ ਆਪ ਵੀ ਇਹੀ ਵਰਤਦੇ ਆ, ਬਾਈ ਹੋਰੀ ਆਪ ਵੀ ਇਹੀ ਵਰਤਦੇ ਨੇ।
ਹਾਂਜੀ ਹਾਂਜੀ, ਸਾਡੇ ਕੋਲ ਹੈਗਾ ਜੀ।
ਤੇ ਜਿਹੜੇ ਨੀ ਬਾਈ ਨੇ ਲੈਣਾ ਟਰੈਕਟਰ, ਛਾਤਰੀ ਦਾ ਵੀ ਆਪਾਂ ਕਰਤਾ ਆਫਰ, ਜੇ ਕਿਸੇ ਨੇ ਲੈਣਾ ਤਾਂ ਬਾਈ ਨਾਲ ਆ ਕੇ ਗੱਲ ਕਰ ਲਿਓ, ਨੰਬਰ ਸਕਰੀਨ ਤੇ ਚੱਲੀ ਜਾਂਦਾ, ਇੱਥੇ ਆ ਕੇ ਬਾਕੀ ਮੌਕੇ ਤੇ ਸੌਦਾ ਹੋ ਜੂਗਾ ਨਾ ਬਾਈ।
ਹਾਂ, ਮੌਕੇ ਤੇ ਸੌਦਾ ਹੋ ਜਾਊਗਾ ਜੀ।
ਠੀਕ ਹੈ, ਧੰਨਵਾਦ ਬਾਈ ਸਾਰਿਆਂ ਦਾ ਜਿਹੜੇ ਵੀਡੀਓ ਨੂੰ ਦੇਖ ਰਹੇ ਹੋ।
ਧੰਨਵਾਦ।